ਅਸੀਂ ਸਾਰੇ ਠੀਕ ਠਾਕ ਆ ਤੇ ਆਸ ਕਰਦੇ ਕਿ ਸਾਰੇ ਭੈਣ ਭਰਾ ਵੀ ਵਧੀਆ ਹੋਣਗੇ। ਸੱਚੀ ਤੇ ਚੁੱਪ ਹੀ ਕਰ ਮੈਂ ਕੀ ਕਰਾਂ ਹੁਣ।
ਹੋਰ ਸੁਣਾਓ, ਕੀ ਹਾਲ ਚਾਲ?
ਨਹੀਂ,
ਠੀਕ ਠਾਕ ਜੀ?
ਠੀਕ ਠਾਕ ਜੀ।
ਕਿਸੇ ਦਾ ਤੇ ਪੁੱਛ ਲਓ।
ਤੇ ਅਸੀਂ ਸਾਰੇ ਠੀਕ ਠਾਕ ਆ ਤੇ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਹਾਂਜੀ।
ਹਾਂਜੀ, ਅੱਗੇ।
ਤੇ ਸਾਰਿਆਂ ਨੂੰ ਲੋਹੜੀ ਦੀਆਂ ਵਧਾਈਆਂ ਬਹੁਤ ਸਾਰ
ਬਹੁਤ ਬਹੁਤ
ਹਾਂਜੀ।
ਐਡਵਾਂਸ ਵਿੱਚ ਹੀ ਸਾਡੇ ਵੱਲੋਂ।
ਮੁਬਾਰਕਾਂ ਸਾਰਿਆਂ ਨੂੰ।
ਹਾਂਜੀ।
ਹਰ ਘਰ ਵਿੱਚ ਲੋਹੜੀ ਜਿਹੜੀ ਖੁਸ਼ੀਆਂ ਦੀ ਮਨਾਈ ਜਾਵੇ।
ਖੁਸ਼ੀਆਂ ਭਰੀ ਆਵੇ ਤੇ ਮਨਾਵੇ ਲੋਕੀ।
ਹਾਂਜੀ। ਤੇ ਤੁਹਾਡੇ ਵੱਲ ਤੇ ਵੈਸੇ ਪਾਰਟੀ ਆ ਹਨਾ ਬੱਚਿਆਂ ਦੀ।
ਸਾਡੇ ਵਾਸਤੇ ਡਬਲ ਡਬਲ
ਅਸੀਂ ਲੋਹੜੀ ਮੰਗਣ ਚੱਲ ਜਾਣਾ ਇੱਧਰ।
ਹਾਂਜੀ, ਇਹ ਤਾਂ ਹੈਗਾ।
ਹਾਂ, ਆਪਣਾ ਲੋਹੜੀ ਤੋਂ ਇੱਕ ਦਿਨ ਪਹਿਲਾਂ ਆ ਵਿਆਹ,
ਆ ਜਾ ਆ ਜਾ, ਕੋਈ ਨੀ।
ਹਾਂਜੀ।
12 ਨੂੰ ਵਿਆਹ ਹੈ ਨਾ।
ਇੱਧਰ ਵਿਆਹ ਆ।
ਅੱਛਾ ਅੱਛਾ,
ਅੱਛਾ ਅੱਛਾ,
ਹਾਂ, ਤੇ
ਹਾਂਜੀ, ਉਦੋਂ
ਠੀਕ ਠੀਕ
ਫਿਰ
ਭਾਵੇਂ ਚਲੋ ਸੈਲੀਬ੍ਰੇਟ ਕਰ ਹੀ ਲੈਂਦੇ।
ਆ, ਠੀਕ ਠੀਕ ਆ।
ਹਾਂਜੀ, 13 ਨੂੰ ਵਾਪਸ ਆਵਾਂਗੇ ਤੇ 14 ਨੂੰ ਰੈਸਟ ਕਰਾਂਗੇ ਤੇ 15 ਨੂੰ ਛੋਟੇ
ਛੋਟੇ ਬੱਚਿਆਂ ਦੇ ਮਾਮਾ ਜੀ ਦਾ ਵਿਆਹ ਨਾ, ਤੇ ਫਿਰ
ਹਾਂਜੀ ਹਾਂਜੀ।
ਬੱਚਿਆਂ ਦੇ।
ਹਾਂਜੀ ਹਾਂਜੀ, ਤੇ ਫਿਰ ਉਹ ਵੀ ਜ਼ਰੂਰੀ ਆ।
ਹਾਂ।
ਕੋਈ ਗੱਲ ਨਹੀਂ, ਵਿਆਹ ਵੇਖ ਕੇ ਜਦੋਂ ਆਓਗੇ ਪਾਰਟੀ ਅਸੀਂ ਉਦੋਂ ਲੈ ਲਾਂਗੇ,
ਡਬਲ ਵਧਾਈ ਹੋ ਜੂਗੀ ਨਾ।
ਕੋਈ ਨੀ।
ਡਬਲ ਵਧਾਈਆਂ ਲੈ ਲਾਂਗੇ ਨਾਲੇ
ਹਾਂਜੀ ਹਾਂਜੀ,
ਤੇ ਹੁਣ ਆਪਾਂ 15 ਤਰੀਕ ਨੂੰ ਹੀ ਆਉਣਾ ਤੇ ਸ਼ੂਟ ਕਰਨੀ ਹਨਾ।
ਵਿਆਹ ਦੀਆਂ ਵੀ।
ਹਾਂਜੀ।
15 ਨੂੰ ਆਵਾਂਗੇ। ਹਾਂਜੀ ਹਾਂਜੀ, ਤੇ ਨਾਲ ਵਿੱਚ ਥੋੜੇ ਜਿਹੇ ਨਵੇਂ ਕਰੈਕਟਰ ਵੀ ਆਉਣਗੇ,
ਹਮ,
ਹਾਂ।
ਉਹਨਾਂ ਦੇ ਨਾਲ ਵੀ ਸਾਰਿਆਂ ਨੂੰ ਇੰਟਰੋਡਿਊਸ ਕਰਾਵਾਂਗੇ।
ਠੀਕ ਹੈ। ਹਾਂਜੀ।
ਹਾਂਜੀ ਹਾਂਜੀ, ਤੇ ਸਟੋਰੀ ਦੱਸ ਦਿਓ ਕਿਹੜੀ ਨਵੀਂ ਲੈ ਕੇ ਆਉਣ ਲੱਗੇ ਆ।
ਸਟੋਰੀ ਤੁਸੀਂ ਦੱਸੋ।
ਸਟੋਰੀ ਨਵੀਂ ਆ ਰਹੀ ਹੈ ਜੀ ਆਪਣੀ ਲਾਵਾਂ ਫੇਰੇ 2। ਪਹਿਲੋਂ ਲਾਵਾਂ ਫੇਰੇ ਕੀਤੀ ਸੀ ਨਾ, ਤੇ ਹੁਣ ਲਾਵਾਂ ਫੇਰੇ 2 ਬਣਾਵਾਂਗੇ। ਤੇ ਉਹਦੇ ਵਿੱਚ ਮਤਲਬ ਕਿੱਦਾਂ ਸਟੋਰੀ ਚੱਲਦੀ ਆ ਅੱਗੇ ਹਨਾ, ਵੀ ਉਹਦਾ ਪਹਿਲੀ ਦਾ ਸੀਕੁਅਲ ਬਣਾਉਂਦੇ ਆ ਜਾਂ ਫਿਰ ਕੋਈ ਨਵੇਂ ਸਿਰੇ ਤੋਂ ਕੋਈ ਨਵਾਂ ਹੀ ਚੀਜ਼ ਕੱਢਦੇ ਆ, ਉਹ ਸਾਰਾ ਕੁਝ ਤੁਸੀਂ ਜ਼ਰੂਰ ਦੇਖਿਓ। ਤੇ 15 ਤਰੀਕ ਨੂੰ ਲਾਵਾਂ ਫੇਰੇ 2 ਦਾ ਪਹਿਲਾ ਸ਼ੂਟ ਕਰਾਂਗੇ ਤੇ ਉਹਦੇ 2 ਕੁ ਦਿਨ ਬਾਅਦ ਫਿਰ ਇੱਕ ਦਿਨ ਬਾਅਦ ਜਾਂ 2 ਦਿਨ ਬਾਅਦ ਐਪੀਸੋਡ ਆ ਜਾਊਗਾ। ਤੇ ਸਾਰੇ ਜਾਣੇ ਜ਼ਰੂਰ ਦੇਖਿਓ। ਜਿੱਦਾਂ ਤੁਸੀਂ ਲਾਵਾਂ ਫੇਰੇ ਨੂੰ ਪਿਆਰ ਦਿੱਤਾ ਸੀਗਾ ਤੇ ਉੱਦਾਂ ਹੀ ਸਾਰੇ ਜਾਣੇ ਪਿਆਰ ਦਿਓ ਤੁਸੀਂ ਸਾਰੇ ਜਾਣੇ। ਤੇ ਕਰੈਕਟਰ ਕੋਸ਼ਿਸ਼ ਕਰਾਂਗੇ ਵੀ ਲਾਵਾਂ ਫੇਰੇ 1 ਵਾਲੇ ਹੀ ਹੋਣ ਸਾਰੇ, ਤੇ ਜਿਹੜਾ ਕੋਈ ਜੇ ਨਹੀਂ ਆ ਸਕਦਾ ਉਹਦੇ ਵਿੱਚ ਤੇ ਫਿਰ ਉਹਦੇ ਵਾਸਤੇ ਨਵਾਂ ਕਰੈਕਟਰ ਕੋਈ ਆਊਗਾ, ਨਵਾਂ ਭਰਤੀ ਕਰਾਂਗੇ ਬੰਦੇ ਕੋਈ।
ਹਾਂਜੀ।
ਤੇ ਸਾਰੇ ਜਾਣੇ ਉਹਨਾਂ ਨੂੰ ਵੀ ਸਾਰੇ ਜਾਣੇ ਪਿਆਰ ਦਿਓ। ਤੇ ਬਾਕੀ ਦੇਖੋ ਹੁਣ ਕੀ ਬਣਦਾ ਵਾ। ਆਪਾਂ ਵੀ ਮਤਲਬ ਇਹ ਸੋਚ ਲਿਆ ਵਾ ਵੀ ਲਾਵਾਂ ਫੇਰੇ 2 ਲੈ ਕੇ ਆਉਣੀ ਆ, ਤੇ ਪਰ ਅਜੇ ਆਪਾਂ ਕਨਸੈਪਟ ਨਹੀਂ ਸੋਚਿਆ। ਜੇ ਕਿਸੇ ਦੇ ਦਿਮਾਗ ਵਿੱਚ ਕੋਈ ਕਨਸੈਪਟ ਹੁੰਦਾ ਵਾ ਵੀ ਕੀ ਕਰਨਾ ਵਾ, ਕੀ ਕਰਨਾ ਚਾਹੀਦਾ ਵਾ, ਕਿੱਧਰ ਨੂੰ ਲੈ ਕੇ ਜਾਣੀ ਚਾਹੀਦੀ ਸਟੋਰੀ, ਤੇ ਉਹ ਵੀ ਤੁਸੀਂ ਦੱਸਿਓ ਸਾਰੇ ਜਾਣੇ।
ਬਾਕੀ ਸਾਨੂੰ ਨਾ ਜਿੰਨੀ ਵੀ ਆਡੀਅੰਸ ਬਾਹਰ ਮਿਲਦੀ ਸੀ ਨਾ, ਤੇ ਸਾਰੇ ਭੈਣ ਭਰਾ ਇਹੋ ਹੀ ਕਹਿੰਦੇ ਸੀ ਵੀ ਲਾਵਾਂ ਫੇਰੇ ਜਿਹੜੀ ਵੀਡੀਓ ਤੁਹਾਡੀ ਬਹੁਤ ਵਧੀਆ ਲੱਗੀ, ਕੋਈ ਉਹੋ ਜਿਹੀ ਫੇਰ ਨਵੀਂ ਲਿਆਓ ਸੀਰੀਜ਼।
ਬਹੁਤ ਵਧੀਆ। ਹਾਂ, ਕਿਉਂਕਿ ਲਾਵਾਂ ਫੇਰੇ ਕਨਸੈਪਟ ਬੜਾ ਘੈਂਟ ਸੀ ਨਾ।
ਤੇ ਅਸੀਂ ਬਹੁਤ ਇਹਨਾਂ ਦੀ ਡਿਮਾਂਡ ਤੇ ਸ਼ੁਰੂ ਕਰਨ ਦੀ ਕੋਸ਼ਿਸ਼
ਹਾਂਜੀ
ਇੱਕ ਹੈਗਾ ਸੀ
ਕਰਨ ਦੇ ਆ।
ਹਾਂਜੀ ਹਾਂਜੀ।
ਲਾਵਾਂ ਫੇਰੇ ਤੋਂ ਪਹਿਲੇ ਹੈਗਾ ਸੀ ਪਰਖ।
ਹਾਂਜੀ। ਪਰਖ,
ਹਾਂ,
ਪਰਖ ਇੱਕ
ਹਾਂ।
ਪਰਖ
ਇੱਕ ਪਰ
ਸੰਜੋਗ।
ਨੂੰ ਬਹੁਤ ਜ਼ਿਆਦਾ ਹੀ ਲੋਕਾਂ ਨੇ ਪਿਆਰ ਦਿੱਤਾ।
ਇੱਕ ਆਪਾਂ ਨਸੀਬ ਨੂੰ ਵੀ ਬੜਾ ਪਿਆਰ ਮਿਲਿਆ
ਨਸੀਬ,
ਹਾਂ,
ਸੀ ਹਨਾ।
ਹਾਂਜੀ।
ਹਾਂ।
ਨਸੀਬ ਨੂੰ ਵੀ, ਸੰਜੋਗ ਨੂੰ ਵੀ।
ਸੰਜੋਗ ਸੰਜੋਗ ਵੀ ਬਹੁਤ ਵਧੀਆ ਸੀ।
ਸੰਜੋਗ ਉਹ ਵੀ ਇੱਥੇ ਬਣਾਈ ਤੁਹਾਡੇ ਨਾਲ ਹੀ।
ਤੇ ਮਾਵਾਂ ਦੇ ਲੇਖੇ ਜੋਖੇ ਨੂੰ ਵੀ ਬੜਾ ਮਿਲਿਆ।
ਹਾਂ ਹਾਂ ਹਾਂ।
ਹਾਂਜੀ।
ਹਾਂ, ਮਾਵਾਂ ਦਾ ਲੇਖਾ ਜੋਖਾ ਵੀ ਬੜੀ ਵਧੀਆ ਸੀ।
ਹਾਂ।
ਬਾਕੀ ਇਹ
ਸਟੋਰੀਆਂ ਸਾਰੀਆਂ ਬਹੁਤ ਸੋਹਣੀਆਂ ਸੀ, ਬੜਾ ਤੁਸੀਂ ਪਿਆਰ ਦਿੱਤਾ ਸਾਰਿਆਂ ਨੇ। ਤੇ ਹੁਣ ਲਾਵਾਂ ਫੇਰੇ 2 ਲੈ ਕੇ ਆਵਾਂਗੇ ਤੇ ਉਹਨੂੰ ਵੀ ਸਾਰੇ ਜਣੇ।
ਤੇ ਸਾਡੇ ਥੋੜੇ ਜਿਹੇ
ਸਪੋਰਟ ਕਰਿਓ।
ਏਦਾਂ ਹੀ ਪਿਆਰ ਦਿਓ।
ਸਬਸਕ੍ਰਾਈਬਰ ਜਿਹੜੇ ਆ ਉਹ ਘੱਟ ਨੇ, ਤੇ ਭੈਣਾਂ ਭਰਾਵਾਂ ਗਾੜੀ ਬੇਨਤੀ ਆ ਵੀ ਉਹ ਟਾਰਗੇਟ ਜਿਹੜਾ ਪੂਰਾ ਕੀਤਾ ਜਾਵੇ।
ਹਾਂਜੀ।
ਹਾਂਜੀ, ਜੇ ਤੁਸੀਂ ਇਹ ਨੀਤੂ ਆਂਟੀ ਦੇ ਪੇਜ ਤੇ ਦੇਖਣ ਡੇ ਜੇ, ਇਹਨਾਂ ਦੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ ਮਨਦੀਪ ਭੈਣ ਉਹਨਾਂ ਦੇ ਪੇਜ ਤੇ ਦੇਖਣ ਡੇ ਜੇ ਤੇ ਇਹਨਾਂ ਦੇ
ਤੇ ਹਾਂਜੀ।
ਪੇਜ ਨੂੰ ਸਬਸਕ੍ਰਾਈਬ ਕਰ।
ਪੇਜ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਤੇ 2 ਲੱਖ 2 ਲੱਖ ਕੰਪਲੀਟ ਹੋ ਜਾਏ ਜਲਦੀ ਜਲਦੀ।
ਤੇ ਉਹਦੇ ਨਾਲ ਇਹ ਫਾਇਦਾ ਹੋਊਗਾ ਫਿਰ ਜੋ
ਹਾਂਜੀ।
ਵੀ ਅਪਡੇਟ ਆਊਗੀ ਉਹ ਫਟਾਫਟ ਤੁਹਾਨੂੰ ਮਿਲਦੀ ਰਹੂਗੀ।
ਹਾਂਜੀ ਹਾਂਜੀ।
ਤੇ ਕਿੰਨੇ ਕੱਢੂ, ਕਿੰਨੇ ਮਿੰਟ ਦੀ ਹੋ ਗਈ ਆ?
ਇਹ 3 ਮਿੰਟ।
ਪੰਜ ਕੁ ਕਰ ਲਾ ਯਾਰ ਫਿਰ।
ਹਾਂ,
ਹਾਂਜੀ, ਕੱਟ।
ਭਾਜੀ, ਤੁਸੀਂ ਵੀ ਕੁਛ ਪਾਓ ਚੈਨਲ।
ਕੋਈ ਹੋਰ
ਤੁਸੀਂ ਵੀ ਪਾ।
ਆਹੋ, ਵੇਖ ਲਓ, ਜੇ ਆਪਾਂ ਬੋਲਣ ਦੇ ਤੇ ਵੇਖ ਲਓ, ਚੁੱਪ ਕਰਕੇ ਬੈਠੇ ਆ ਹੈ।
ਠੀਕ ਆ ਜੀ। ਠੀਕ ਆ ਜੀ, ਮੈਂ ਕਹਿੰਦਾ ਵੀ ਤੁਸੀਂ ਪਹਿਲਾਂ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਡਾ ਤੇ ਬਹੁਤ ਹੀ ਵਧੀਆ ਲੱਗਾ ਸਾਨੂੰ ਵੀ ਅਸੀਂ ਕੰਮ ਕਰਕੇ ਨਾ ਸਾਨੂੰ ਵਧੀਆ ਲੱਗਿਆ ਤੇ ਸਾਰੇ ਭੈਣ ਭਰਾਵਾਂ ਨੇ ਇਦਾਂ ਹੀ ਸਹਿਯੋਗ ਦੇਣਾ ਵਾ ਵੀ ਅੱਗੇ ਨਵੀਂ ਵੀਡੀਓ ਵੀ ਇਸੇ ਤਰ੍ਹਾਂ ਹੀ ਚੱਲੇ ਤੇ ਅਸੀਂ ਵੀ ਵਧੀਆ ਤਰੀਕੇ ਨਾਲ ਕੰਮ ਕਰੀਏ।
ਹੁਣ ਉਹਦੇ ਤੋਂ ਵੀ ਜ਼ਿਆਦਾ ਦਿਓ, ਕਿਉਂਕਿ ਆ ਸਾਰਾ ਕਰੈਕਟਰ ਵਿੱਚ ਭਾਜੀ ਦਾ ਆ ਤੇ ਆ ਦੀਦੀ ਦਾ ਹੋਣਾ,
ਤੇ
ਠੀਕ ਠੀਕ।
ਤੇ ਤਾਂ ਕਰਕੇ ਨਾ ਉਹ ਤੋਂ ਵੱਧ ਪਿਆਰ ਦਿਓ।
ਮੈਨੂੰ ਲੱਗਦਾ ਹੈ ਵੀ ਸਾਡੀ ਤੁਸੀਂ ਨਾ ਨਿਊ ਲੁੱਕ ਦੇ ਦੇਣੀ ਲੱਗਦੀ, ਚੇਂਜ ਕਰ ਦੇਣੀ ਫਿਰ ਲੁੱਕ ਲੱਗਦਾ।
ਲੈ ਕੇ ਆਉਣੀ।
ਉਹ ਤੁਸੀਂ ਵੀਡੀਓ ਦੇ ਵਿੱਚ ਦੇਖਿਓ ਵੀ ਨਵੀਂ ਲੁੱਕ ਕੀ ਬਣਾਉਂਦੇ ਆ, ਕੀ ਕਰਦੇ ਆ, ਸਟੋਰੀ ਕਿੱਧਰ ਨੂੰ ਜਾਊਗੀ, ਕੀ ਹਿਸਾਬ ਕਿਤਾਬ ਆ।
ਚਲੋ, ਜਿਸ ਤਰ੍ਹਾਂ ਸਟੋਰੀ ਦੀ ਡਿਮਾਂਡ ਆ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ
ਹਾਂਜੀ।
ਹਾਂ, ਉਹਦੇ ਨਾਲ ਇਨਸਾਫ ਹੋ ਸਕੇ ਸੋ ਕਰੈਕਟਰ ਦੇ ਨਾਲ, ਹਨਾ।
ਪੂਰੇ ਉਤਰੀਏ ਸਟੋਰੀ ਤੇ। ਹਾਂ, ਸਟੋਰੀ ਤੇ, ਹਾਂਜੀ, ਰਾਈਟ।
ਹਾਂਜੀ ਹਾਂਜੀ। ਤੇ ਚਲੋ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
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 ਤੇ ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹਦਾ ਜਿਹਦਾ ਚੈਨਲ ਆ ਬੋਲੋ ਵਾਰੀ ਵਾਰੀ।
ਮੇਰਾ ਚੈਨਲ jas filming ਚੈਨਲ ਤੇ ਦੀਦੀ ਤੁਹਾਡਾ
ਸਾਡਾ ਰਾਜਦੀਪ ਭੁੰਬਲੀ ਵਲੌਗ ਚੈਨਲ ਆ।
ਹਾਂਜੀ ਹਾਂਜੀ, ਤੇ ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ।
ਤੇ ਹਾਂਜੀ,
ਅੰਕਲ ਜੀ, ਤੁਸੀਂ ਵੀ ਕੋਈ ਬੋਲੋਗੇ ਜਾਂ ਇੱਧਰ ਨੂੰ ਕਰਕੇ ਗਾਣਾ ਡੈ ਪੈਣਾ ਮੈਂ ਬੋਲਣ, ਮੈਂ ਗਾਣਾ ਡੈ ਪੈਣਾ ਜੀ ਬੋਲਣ।
ਹਾਂ, ਠੀਕ ਆ ਜੀ, ਮੈਂ ਵੀ ਬੋਲਦਾ ਜੀ।
ਮਨਜੋਤ ਨੇ ਬੋਲਣ ਡਿਆ ਬਣਾਇਆ ਗਾਣਾ, ਕਿਉਂਕਿ ਹੈਪੀ ਲੋਹੜੀ
ਮਨਜੋਤ।
ਚਲੋ ਚਲੋ।
ਆ ਨਾ, ਤੇ ਫਿਰ ਗਾਣਾ ਤਾਂ
ਅੱਛਾ ਜੀ।
ਆਹੋ, ਲੋਹੜੀ ਮੰਗਣ ਆਉਣਾ ਉਹਨੇ।
ਸੁਣਨਾ ਬਣਦਾ ਹੀ ਆ ਹੈ।
ਬੜਾ
ਠੀਕ ਹੈ।
ਮਨਜੋਤ, ਤੁਸੀਂ ਹੁਣ ਸੁਣਾ ਦਿਓ ਗਾਣਾ ਪੁੱਤ ਹੈ।
ਮੈਨੂੰ ਆਉਂਦਾ ਨਹੀਂ ਜੀ, ਮੈਂ ਕਦੀ ਲੋਹੜੀ ਮੰਗਣ ਨਹੀਂ ਕਦੀ ਗਿਆ ਮੈਂ।
ਅਸੀਂ ਫਿਰ ਪਤਾ ਕੀ।